ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਵੀਰ ਆਪਣੇ ਬੱਚੇ ਨੂੰ ਛੱਡ ਕੇ ਗਿਆ ਸੀ ਇੱਕ ਸਾਲ ਦੇ ਨੂੰ। ਯੂ ਐਸ ਏ ਸੱਦਿਆ ਸੀ ਭੈਣ ਨੇ। ਦਸ ਸਾਲ ਲੰਘਾਏ ਇਸ ਵੀਰ ਨੇ ਪਰਿਵਾਰ ਤੋਂ ਬਿਨਾਂ, ਫਿਰ ਵੀ ਇਸ ਵੀਰ ਨੂੰ ਪੱਕੇ ਕਾਗਜ਼ ਨਹੀਂ ਮਿਲੇ ਯੂ ਐਸ ਏ ਦੇ। ਇਹ ਵੀਰ ਹਾਰ ਕੇ ਆਪਣੇ ਪਰਿਵਾਰ ਕੋਲੇ ਆ ਗਿਆ। ਦੋਸਤੋ, ਇਸ ਵੀਰ ਨੇ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਦੇਖੋ ਕਿੰਨੇ ਸਾਲ ਖਰਾਬ ਕੀਤੇ ਨੇ। ਦੋਸਤੋ, ਇਸ ਵੀਰ ਨੇ ਅਮਰੀਕਾ ਦੀ ਡੋਂਕੀ ਲਾਈ ਤੇ ਇੱਥੇ ਵੀਰ ਦਿਹਾੜੀਆਂ ਕਰਦਾ ਸੀ। ਦੋਸਤੋ, ਇਸ ਵੀਰ ਨੇ ਅਮਰੀਕਾ ਆ ਕੇ ਤਰੱਕੀ ਕੀਤੀ ਤੇ ਬਦਲ ਕੇ ਰੱਖਤੇ ਘਰ ਦੇ ਹਾਲਾਤ। ਦੋਸਤੋ, ਇਹ ਵੀਰ ਦਸ ਸਾਲ ਬਾਅਦ ਫਿਰ ਵੀ ਪੱਕਾ ਨਹੀਂ ਹੋਇਆ ਤੇ ਫਿਰ ਅਮਰੀਕਾ ਛੱਡ ਕੇ ਪੰਜਾਬ ਆ ਗਿਆ। ਦੋਸਤੋ, ਇਸ ਵੀਰ ਨੇ ਆਪਣੇ ਪਰਿਵਾਰ ਨੂੰ ਛੱਡ ਕੇ ਦੇਖੋ ਕਿੰਨੀ ਮਿਹਨਤ ਕੀਤੀ ਹੈ ਤੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਦਿਨ ਰਾਤ ਇੱਕ ਕਰਤਾ। ਦੋਸਤੋ, ਇਹ ਵੀਰ ਆਪਣੇ ਪਰਿਵਾਰ ਤੋਂ ਬਿਨਾਂ ਵਿਦੇਸ਼ਾਂ ਵਿੱਚ ਕਿਵੇਂ ਰਿਹਾ ਹੋਊਗਾ? ਪਰਮਾਤਮਾ ਜੀ, ਇਸ ਛੋਟੇ ਜਿਹੇ ਪਰਿਵਾਰ ਤੇ ਆਪਣੀ ਕਿਰਪਾ ਬਣਾਈ ਰੱਖੀ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ।